ਵਿਧਾਇਕ ਨਰੇਸ਼ ਪੁਰੀ ਪੈਲੀ 'ਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਹਲਕਾ ਸੁਜਾਨਪੁਰ ਦੇ ਵਿਧਾਇਕ ਨਰੇਸ਼ ਪੁਰੀ ਦੀ ਪੈਲੀ, ਜੋ ਕਿ ਚੱਕ ਫੂਲ ਪਿਆਰਾ ਵਿੱਚ ਪੈਂਦੀ ਹੈ, ਉੱਥੇ ਅਚਾਨਕ ਅੱਗ ਲੱਗਣ ਦੇ ਚੱਲਦੇ ਅਠਾਈ ਏਕੜ ਨਾੜ ਅਤੇ ਬੂਟੇ ਸੜ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੁਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਵਿਧਾਇਕ ਨਰੇਸ਼ ਪੁਰੀ ਕੋਲੋਂ ਅਠਾਈ ਏਕੜ ਪੈਲੀ ਠੇਕੇ ਤੇ ਲਈ ਹੋਈ ਹੈ। ਉਹਨਾਂ ਨੇ ਦੋ ਦਿਨ ਪਹਿਲਾਂ ਹੀ ਕਣਕ ਦੀ ਫਸਲ ਵੱਢੀ ਸੀ ਕਿ ਅੱਜ ਅਚਾਨਕ ਉਹਨਾਂ ਦੀ ਪੈਲੀ ਵਿੱਚ ਨਹਿਰ ਵੱਲੋਂ ਅੱਗ ਲੱਗਦੀ ਆਈ ਅਤੇ ਅਠਾਈ ਏਕੜ ਨਾੜ ਸੜ ਕੇ ਸੁਆਹ ਹੋ ਗਿਆ। ਉਹਨਾਂ ਦੱਸਿਆ ਕਿ ਇਸ ਦੇ ਨਾਲ ਹੀ ਅੰਬ ਦੇ ਬੂਟੇ ਅਤੇ ਸਾਗਵਾਨ ਦੇ ਬੂਟੇ ਵੀ ਸੜ ਗਏ, ਜਿਸ ਕਾਰਨ ਉਸ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਹਨਾਂ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਉਹਨਾਂ ਦੀ ਮਦਦ ਕੀਤੀ ਜਾਵੇ।
ਜੀ ਭਾਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੋਈ?
ਅਸੀਂ ਇੱਥੇ ਰੀਪਰ ਲਾਦਾ ਸੀ ਤੂੜੀ ਦਾ। ਤੇ ਸਾਡੇ ਇਹ ਨਰੇਸ਼ ਪੁਰੀ ਐਮ ਐਲ ਏ ਦੀ ਜਗ੍ਹਾ ਜੀ, ਮੈਂ ਠੇਕੇ ਤੇ ਵਾਹੀ ਕਰਨਾ ਜੀ।
ਇਹ ਕਿਹਨਾਂ ਦੀ ਜਗ੍ਹਾ ਜੀ? ਕਿੰਨੇ ਕਿੱਲੇ ਪੈਲੀ ਸੀ?
ਪੈਲੀ ਜੀ ਅਠਾਈ ਉਨੱਤੀ ਕੁ ਕਿੱਲੇ ਦੇ ਕਰੀਬ ਹੈ ਜੀ।
ਅੱਛਾ, ਕੀ ਗੱਲ ਹੋਈ?
ਇਹ ਅਸੀਂ ਇੱਥੇ ਤੂੜੀ ਵਾਲਾ ਰੀਪਰ ਲਾਇਆ ਸੀ, ਅੱਜ ਹੀ ਲੱਗੇ ਹਾਂ ਤੂੜੀ ਬਣਾਉਣ ਜੀ, ਅਤੇ ਉੱਧਰੋਂ ਨਹਿਰ ਤੋਂ ਅੱਗ ਲੱਗੇ ਦੀ ਆਈ ਹੈ ਅਤੇ ਅਸੀਂ ਬੜਾ ਔਖਾ ਆਪਣਾ ਪਹਿਲੇ ਬਚਾਅ ਕੀਤਾ, ਫਿਰ ਟਰੈਕਟਰ ਬਾਹਰ ਕੱਢਿਆ ਜੀ। ਅੱਗ ਪੈ ਟਰੈਕਟਰ ਨੂੰ ਅੱਗ ਪੈ ਗਈ ਸੀ। ਅਤੇ ਸਾਡਾ ਕੋਈ ਸਾਰਾ ਹੀ ਨਾੜ ਸੜ ਗਿਆ ਜੀ, ਅੰਬ ਦੇ ਬੂਟੇ ਸੀ ਉਹ ਸੜ ਗਏ ਜੀ, ਮੋਟਰਾਂ ਦੀਆਂ ਕੇਬਲਾਂ ਸੀ ਉਹ ਸੜ ਗਈਆਂ ਜੀ, ਸਾਗਵਾਨ ਦੇ ਬੂਟੇ ਸੀ ਉਹ ਸੜ ਗਏ ਜੀ।
ਕੀ ਕੀ ਸੜ ਗਿਆ ਤੁਹਾਡਾ? ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਦੇਖੋ ਜੀ, ਘੱਟ ਤੋਂ ਘੱਟ ਕੋਈ ਪੰਜਾਹ ਟਰਾਲੀਆਂ ਤੂੜੀ ਦੀਆਂ, ਤੁਸੀਂ ਤਿੰਨ ਹਜ਼ਾਰ ਦੇ ਹਿਸਾਬ ਨਾਲ ਲਾ ਲਓ, ਅਤੇ ਡੇਢ ਕੁ ਲੱਖ ਰੁਪਏ ਦਾ ਤੂੜੀ ਬਣਦੀ ਹੈ ਜੀ, ਅਤੇ ਬਾਕੀ ਹੋਰ ਬੜਾ ਜਾਨੀ ਨੁਕਸਾਨ ਹੋਇਆ ਜੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਹੁਣ ਇਹੋ ਹੀ ਹੈ ਜੀ, ਦੇਖੋ ਇਹ ਕੋਈ ਪ੍ਰਸ਼ਾਸਨ ਨੇ ਦੇਖਣਾ ਚਾਹੀਦਾ ਅੱਗ ਕਿੱਦਾਂ ਲੱਗਦੀ ਹੈ, ਕਿੱਦਾਂ ਨਹੀਂ ਜੀ।